ਕੰਗਣਾ ਰਣੌਤ ਦੇ ਜੋ ਥੱਪੜ ਵੱਜਿਆ ਹੈ, ਉਸ ਤੋਂ ਬਾਅਦ ਹੁਣ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਵੀ ਸਵਾਲ ਚੱਕੇ ਜਾ ਰਹੇ ਨੇ ਤੇ ਉੱਥੇ ਹੀ ਕੁਲਵਿੰਦਰ ਕੌਰ ਨੂੰ ਲੈ ਕੇ ਜਿਹੜਾ ਕਿ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਤੇ ਦੱਸ ਦਈਏ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਜਿਹੜਾ ਕਿ ਬਿਆਨ ਦਿੱਤਾ ਹੈ ਤੇ ਦੂਜੇ ਪਾਸੇ ਉਹਨਾਂ ਦੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਤੇ ਦੱਸ ਦਈਏ ਕਿ ਕੰਗਣਾ ਰਣੌਤ ਦੀ ਭੈਣ ਯਾਨੀ ਕਿ ਰੰਗੋਲੀ ਦੇ ਵੱਲੋਂ ਲਿਖਿਆ ਗਿਆ ਹੈ ਕਿ ਪੰਜਾਬ ਵਾਲੋਂ ਨੇ ਅੰਮ੍ਰਿਤਪਾਲ ਔਰ ਜਿਹੜੇ ਕਿ ਮੰਤਰੀ इंदिरा गांधी के कातिल के बेटे को एमपी चुनाव जिताकर क्या साबित किया है, कश्मीर और पंजाब किस दिशा में जा रहे हैं। ਤੇ ਦੱਸ ਦਈਏ ਕਿ ਸਵਾਲ ਜਿਹੜੇ ਕਿ ਰੰਗੋਲੀ ਦੇ ਵੱਲੋਂ ਉਠਾਏ ਗਏ ਨੇ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਅਤੇ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਸਵਾਲ ਚੱਕੇ ਗਏ ਨੇ। ਤੇ ਕੱਲ ਦੱਸ ਦਈਏ ਕਿ ਮਹਿਲਾ ਕਾਂਸਟੇਬਲ ਦੇ ਵੱਲੋਂ ਕੰਗਣਾ ਰਣੌਤ ਦੇ ਥੱਪੜ ਮਾਰਿਆ ਗਿਆ ਤੇ ਜਿਸ ਤੋਂ ਬਾਅਦ ਨਵਾਂ ਇੱਕ ਵਿਵਾਦ ਖੜਾ ਹੋ ਗਿਆ। ਤੇ ਉੱਥੇ ਹੀ ਇਸ ਗੱਲ ਤੋਂ ਬਾਅਦ ਲਗਾਤਾਰ ਕਿਸਾਨ ਜਥੇਬੰਦੀਆਂ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਈਆਂ ਤੇ ਲਗਾਤਾਰ ਜਿਹੜਾ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੰਗਣਾ ਰਣੌਤ ਦੇ ਵੱਲੋਂ ਜਿਹੜਾ ਕਿ ਅੱਤਵਾਦੀ ਜਿਹੜਾ ਕਿ ਸ਼ਬਦ ਵਰਤਿਆ ਗਿਆ ਹੈ ਕਿ ਪੰਜਾਬੀ ਅੱਤਵਾਦੀ ਨੇ, ਉਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਤੇ ਕਈ ਹੋਰ ਜਿਹੜੇ ਕਿ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਵੀ ਲਗਾਤਾਰ ਹੁਣ ਆਪਣੀ ਭੈਣ ਦਾ ਪੱਖ ਲੈ ਕੇ ਕੁਲਵਿੰਦਰ ਕੌਰ ਨੂੰ ਲੈ ਕੇ ਲਿਖਿਆ ਗਿਆ ਕਿ ਸਸਪੈਂਡ ਕਰਨੇ ਸੇ ਇਸਕੋ ਫਰਕ ਨਹੀਂ ਪੜੇਗਾ, ਜਿਹੜੀ ਕਿ ਮੋਟੀ ਰਕਮ ਆ ਗਈ ਹੋਗੀ ਖਾਲਿਸਤਾਨੀਓਂ ਸੇ, ਰਿਮਾਂਡ ਪੇ ਲੈਣਾ ਪੜੇਗਾ ਇਸਕੋ। ਤੇ ਦੱਸ ਦਈਏ ਕਿ ਇਹ ਜਿਹੜੀ ਪੋਸਟ ਆ ਰੰਗੋਲੀ ਯਾਨੀ ਕਿ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਹੁਣ ਕੁਲਵਿੰਦਰ ਕੌਰ ਨੂੰ ਲੈ ਕੇ ਉਹਨਾਂ ਨੇ ਸਵਾਲ ਖੜੇ ਕਰ ਦਿੱਤੇ ਨੇ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਅਤੇ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਵੀ ਪੋਸਟ ਸਾਂਝੀ ਕਰ ਦਿੱਤੀ ਗਈ ਹੈ ਤੇ ਜਿਸ ਦੇ ਵਿੱਚ ਕਈ ਸਵਾਲ ਕੀਤੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕਸ਼ਮੀਰ ਔਰ ਪੰਜਾਬ ਕਿਸ ਦਿਸ਼ਾ ਮੇਂ ਜਾ ਰਹੇ ਹੈ। ਤੇ ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜਿਹੜੇ ਕਿ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਕੇ ਇੱਕ ਵੱਡੀ ਲੀਡ ਤੇ ਜਿੱਤ ਹਾਸਲ ਕਰਕੇ ਗਏ ਤੇ ਜਿਸ ਤੋਂ ਬਾਅਦ ਉਹ ਜੇਲ੍ਹ ਦੇ ਵਿੱਚ ਬੰਦ ਨੇ। ਤੇ ਹੁਣ ਕੱਲ ਜਿਹੜਾ ਹੈ ਕਿ ਇੱਕ ਥੱਪੜ ਨੂੰ ਲੈ ਕੇ ਨਵਾਂ ਵਿਵਾਦ ਜੁੜਿਆ ਹੋਇਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ Video ਕਾਫੀ ਵਾਇਰਲ ਹੋ ਰਹੀ ਹੈ। ਕੰਗਣਾ ਰਣੌਤ ਦੇ ਵੱਲੋਂ ਪੰਜਾਬੀਆਂ ਨੂੰ ਅੱਤਵਾਦੀ ਕਿਹਾ ਗਿਆ ਤੇ ਹੁਣ ਉਸ ਦੀ ਭੈਣ ਵੀ ਜਿਹੜਾ ਕਿ ਖਾਲਿਸਤਾਨੀ ਨੂੰ ਲੈ ਕੇ ਜਿਹੜਾ ਕਿ ਸ਼ਬਦ ਵਰਤ ਰਹੀ ਹੈ ਤੇ ਉੱਥੇ ਹੀ ਦੂਜੇ ਪਾਸੇ ਜਿਹੜਾ ਕਿ ਕੁਲਵਿੰਦਰ ਕੌਰ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਅਤੇ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਜਿਹੜਾ ਕਿ ਬਿਆਨ ਦਿੱਤਾ ਹੈ ਤੇ ਦੂਜੇ ਪਾਸੇ ਉਹਨਾਂ ਦੇ ਸੋਸ਼ਲ ਮੀਡੀਆ ਦੇ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਤੇ ਦੱਸ ਦਈਏ ਕਿ ਕੰਗਣਾ ਰਣੌਤ ਦੀ ਭੈਣ ਯਾਨੀ ਕਿ ਰੰਗੋਲੀ ਦੇ ਵੱਲੋਂ ਲਿਖਿਆ ਗਿਆ ਹੈ ਕਿ ਪੰਜਾਬ ਵਾਲੋਂ ਨੇ ਅੰਮ੍ਰਿਤਪਾਲ ਔਰ ਜਿਹੜੇ ਕਿ ਮੰਤਰੀ इंदिरा गांधी के कातिल के बेटे को एमपी चुनाव जिताकर क्या साबित किया है, कश्मीर और पंजाब किस दिशा में जा रहे ਹੈ। ਤੇ ਦੱਸ ਦਈਏ ਕਿ ਸਵਾਲ ਜਿਹੜੇ ਕਿ ਰੰਗੋਲੀ ਦੇ ਵੱਲੋਂ ਉਠਾਏ ਗਏ ਨੇ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਅਤੇ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਸਵਾਲ ਚੱਕੇ ਗਏ ਨੇ। ਤੇ ਕੱਲ ਦੱਸ ਦਈਏ ਕਿ ਮਹਿਲਾ ਕਾਂਸਟੇਬਲ ਦੇ ਵੱਲੋਂ ਕੰਗਣਾ ਰਣੌਤ ਦੇ ਥੱਪੜ ਮਾਰਿਆ ਗਿਆ ਤੇ ਜਿਸ ਤੋਂ ਬਾਅਦ ਨਵਾਂ ਇੱਕ ਵਿਵਾਦ ਖੜਾ ਹੋ ਗਿਆ। ਤੇ ਉੱਥੇ ਹੀ ਇਸ ਗੱਲ ਤੋਂ ਬਾਅਦ ਲਗਾਤਾਰ ਕਿਸਾਨ ਜਥੇਬੰਦੀਆਂ ਮਹਿਲਾ ਕਾਂਸਟੇਬਲ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਈਆਂ ਤੇ ਲਗਾਤਾਰ ਜਿਹੜਾ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਹੈ ਕਿ ਕੰਗਣਾ ਰਣੌਤ ਦੇ ਵੱਲੋਂ ਜਿਹੜਾ ਕਿ ਅੱਤਵਾਦੀ ਜਿਹੜਾ ਕਿ ਸ਼ਬਦ ਵਰਤਿਆ ਗਿਆ ਹੈ ਕਿ ਪੰਜਾਬੀ ਅੱਤਵਾਦੀ ਨੇ, ਉਸ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਤੇ ਕਈ ਹੋਰ ਜਿਹੜੇ ਕਿ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਵੀ ਲਗਾਤਾਰ ਹੁਣ ਆਪਣੀ ਭੈਣ ਦਾ ਪੱਖ ਲੈ ਕੇ ਕੁਲਵਿੰਦਰ ਕੌਰ ਨੂੰ ਲੈ ਕੇ ਲਿਖਿਆ ਗਿਆ ਕਿ ਸਸਪੈਂਡ ਕਰਨੇ ਸੇ ਇਸਕੋ ਫਰਕ ਨਹੀਂ ਪੜੇਗਾ, ਜਿਹੜੀ ਕਿ ਮੋਟੀ ਰਕਮ ਆ ਗਈ ਹੋਗੀ ਖਾਲਿਸਤਾਨੀਓਂ ਸੇ, ਰਿਮਾਂਡ ਪੇ ਲੈਣਾ ਪੜੇਗਾ ਇਸਕੋ। ਤੇ ਦੱਸ ਦਈਏ ਕਿ ਇਹ ਜਿਹੜੀ ਪੋਸਟ ਆ ਰੰਗੋਲੀ ਯਾਨੀ ਕਿ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਹੁਣ ਕੁਲਵਿੰਦਰ ਕੌਰ ਨੂੰ ਲੈ ਕੇ ਉਹਨਾਂ ਨੇ ਸਵਾਲ ਖੜੇ ਕਰ ਦਿੱਤੇ ਨੇ। ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਅਤੇ ਸਰਬਜੀਤ ਸਿੰਘ ਖਾਲਸਾ ਨੂੰ ਲੈ ਕੇ ਵੀ ਪੋਸਟ ਸਾਂਝੀ ਕਰ ਦਿੱਤੀ ਗਈ ਹੈ ਤੇ ਜਿਸ ਦੇ ਵਿੱਚ ਕਈ ਸਵਾਲ ਕੀਤੇ ਗਏ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਕਸ਼ਮੀਰ ਔਰ ਪੰਜਾਬ ਕਿਸ ਦਿਸ਼ਾ ਮੇਂ ਜਾ ਰਹੇ ਹੈ। ਤੇ ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਜਿਹੜੇ ਕਿ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਕੇ ਇੱਕ ਵੱਡੀ ਲੀਡ ਤੇ ਜਿੱਤ ਹਾਸਲ ਕਰਕੇ ਗਏ ਤੇ ਜਿਸ ਤੋਂ ਬਾਅਦ ਉਹ ਜੇਲ੍ਹ ਦੇ ਵਿੱਚ ਬੰਦ ਨੇ। ਤੇ ਹੁਣ ਕੱਲ ਜਿਹੜਾ ਹੈ ਕਿ ਇੱਕ ਥੱਪੜ ਨੂੰ ਲੈ ਕੇ ਨਵਾਂ ਵਿਵਾਦ ਜੁੜਿਆ ਹੋਇਆ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ Video ਕਾਫੀ ਵਾਇਰਲ ਹੋ ਰਹੀ ਹੈ। ਕੰਗਣਾ ਰਣੌਤ ਦੇ ਵੱਲੋਂ ਪੰਜਾਬੀਆਂ ਨੂੰ ਅੱਤਵਾਦੀ ਕਿਹਾ ਗਿਆ ਤੇ ਹੁਣ ਉਸ ਦੀ ਭੈਣ ਵੀ ਜਿਹੜਾ ਕਿ ਖਾਲਿਸਤਾਨੀ ਨੂੰ ਲੈ ਕੇ ਜਿਹੜਾ ਕਿ ਸ਼ਬਦ ਵਰਤ ਰਹੀ ਹੈ ਤੇ ਉੱਥੇ ਹੀ ਦੂਜੇ ਪਾਸੇ ਜਿਹੜਾ ਕਿ ਕੁਲਵਿੰਦਰ ਕੌਰ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ।